ਜੋ ਕਿ ਹਰਿਆਣੇ ਵੀਰ ਵੀਰ ਇੱਕ ਦੇ ਵਿੱਚ ਸੁੱਕਾ ਰਾਸ਼ਨ ਹੈ, ਰੁ- ਸੁੱਕੀ ਰਸਤ ਔਰ ਦੂਸਰੀ ਟਰਾਲੀ ਦੇ ਵਿੱਚ ਤੂੜੀ ਲੈ ਕੇ ਪਹੁੰਚੇ ਨੇ ਡੰਗਰਾਂ ਦੇ ਵਾਸਤੇ। ਔਰ ਮਤਲਬ ਪੰਜਾਬ ਦੇ ਲੋਕਾਂ ਵੱਲੋਂ ਇਹਨਾਂ ਦਾ ਦਿਲੋਂ ਧੰਨਵਾਦ ਕੀਤਾ ਗਿਆ, ਰਮਦਾਸ ਵਾਸੀਆਂ ਵੱਲੋਂ ਇਸ ਵੀਰਾਂ ਦਾ ਦਿਲੋਂ ਧੰਨਵਾਦ ਕਿ ਜੋ ਹੈ ਜੀ ਗੁਰੂ ਨਗਰੀ ਰਮਦਾਸ ਵਿਖੇ ਤੁਸੀਂ ਦੇਖ ਰਹੇ ਹੋ ਇੱਕ ਭਾਰੀ ਇਕੱਠ ਔਰ ਸਾਡੇ ਕੋਲ ਸੱਜਣ ਹਰਿਆਣੇ ਤੋਂ ਪਹੁੰਚੇ ਨੇ ਜੋ ਕਿ ਸਹਾਇਤਾ ਵਾਸਤੇ। ਔਰ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਵੀਰ ਜੀ, ਤੁਸੀਂ ਕਿੱਥੋਂ ਆਏ ਹੋ, ਕਿਹੜੀ ਕਿਹੜੀ ਰਸਤ ਲੈ ਕੇ ਆਏ ਹੋ, ਤੁਹਾਨੂੰ ਪੰਜਾਬ ਦੇ ਮਾਹੌਲ ਕਿਹੋ ਜਿਹਾ ਲੱਗੇ? ਹਾਂਜੀ भैया, आप क्या नाम है आपका?
मेरा नाम वीरेंद्र है भाई, गांव अपना दुपेडी है, जिला करनाल है, हरियाणा से आप आए हैं। हमने आप पता लगा था कि बारिश के कारण ये हालात बहुत ख़राब हो गए हैं, तो हमने अपना गांव में जो अपना राशन इकट्ठा किया वो लेके हम पहुँचे। एक ट्रैली में हमारे में तूड़ी है, अगली ट्रैली में हमारा खाने का राशन है, उसमें है चावल है, चीनी है, दाल है, रस है और बिस्किट है, जैसे सूखा सामान है सारा। इसीलिए लेके आए थे कि भी ताकि काफ़ी दिनों तक यहाँ चला रहे, अगर वैसा सामान लेते तो ख़राब हो जाता।
तो इंटर जो नेशनल मीडिया है वो तो ऐसी खबरें चला नहीं रहा, तो आपको फिर ये मतलब सोशल मीडिया से पता लगा पंजाब के हालात?
कुछ सोशल मीडिया से पता लगा और कुछ हमारे यहाँ पर मतलब जानकार थे, हमने भाइयों को फ़ोन किया था और इनने बताया और यही हमको यहाँ तक लेके आए। हम तो अमृतसर से आए और आगे यही लेके आए हमारे भाई।
अच्छा जी, हाँ, क्या नाम है आपका सर?
नवीन है जी।
नवीन जी, तो नवीन जी, जैसे आप पहुंचे, लेके पहुंचे हो, आपका धन्यवाद है सर सबके सब पंजाब वासियों की ओर से। आप क्या कहना चाहते हो?
बस यही कहना चाह, जो पशु जानवर है उन खातर अपने तूड़ी ले भाई, पशु चारे की बहुत ज़रूरत है यहाँ। चारा जो अपनी खेती बाड़ी है ख़राब हो ली है। जो भी भाई कभी आए तो चारा ज़रूर लेके आए साथ में, बिना चारे ना आए। जो बेजुबान जानवर है उनको भी कोई चीज़ दी जाए।
जी। ਕਰਨੀ ਚਾਹੋਗੇ ਕਿ ਜਿਹਨਾਂ ਵਾਕਈ ਲੋੜਵੰਦ, ਜਿਨ੍ਹਾਂ ਨੂੰ ਵਾਕਈ ਲੋੜਵੰਦ ਨੇ, ਉੱਥੇ ਸਮਾਨ ਨਹੀਂ ਪਹੁੰਚ ਰਿਹਾ ਔਰ ਕਈ ਸਟੋਰ ਕੇ ਕਰੀ ਜਾ ਰਹੇ ਆ?
ਦੇਖੋ, ਇਹ ਜਦੋਂ ਵੀ ਕੋਈ ਵੱਡੀ ਇਦਾਂ ਦੀ ਤਰਾਸਦੀ ਵਾਪਰਦੀ ਹੈ ਜਾਂ ਕੋਈ ਕਿਸੇ ਅ, ਤਰੀਕੇ ਦਾ ਵੀ ਕੋਈ ਇਦਾਂ ਦਾ ਚੱਲਦਾ, ਇਹੋ ਜਿਹੇ ਮੌਕਾ ਪ੍ਰਸਤ ਲੋਕ ਪੈਦਾ ਹੁੰਦੇ ਆ। ਉਹ ਹਮੇਸ਼ਾ ਪੈਦਾ ਹੋਣਗੇ, ਉਹ ਹਮੇਸ਼ਾ ਰਹਿਣਗੇ। ਪਰ ਸਾਨੂੰ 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 ਅਸੀਂ ਕਹਿੰਦੇ ਕਿ ਇਸ ਚੀਜ਼ ਨੂੰ ਲੈ ਕੇ ਇਹ ਤੇ ਉਹਨਾਂ ਦੇ ਜ਼ਮੀਰ ਤੇ, ਜਿਹਦਾ ਜ਼ਮੀਰ ਜਾਗਦਾ ਹੁੰਦਾ ਬੰਦੇ ਦਾ, ਉਹ ਆਪਣੇ ਗੁਜ਼ਾਰੇ ਲਾਇਕ।
ਨਹੀਂ, ਇਸ ਵੇਲੇ ਕੋਈ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਅਸੀਂ ਜਦੋਂ ਹੁਣ ਪਿੰਡਾਂ 'ਚ ਜਾਂਦੇ ਹਾਂ, ਹਰ ਇੱਕ ਨੂੰ ਕਹਿੰਦਾ ਵੀ ਜੋ ਚੀਜ਼ ਲੈਣੀ ਗੁਜ਼ਾਰੇ ਲਾਇਕ ਲਾਓ, ਤਾਂ ਕਿ ਜਿੰਨਾ ਬੰਦਿਆਂ ਨੂੰ ਜ਼ਰੂਰਤ ਹੈ ਵਾਕਿਆ ਕਿਤੇ ਉਹ ਇਸ ਚੀਜ਼ ਤੋਂ ਅਛੂਤੇ ਨਾ ਰਹਿ ਜਾਣ, ਉਹਨਾਂ ਤੱਕ ਕੋਈ ਮਦਦ ਪਹੁੰਚੇ।
ਜੀ। ਜੀ
ਪਰ ਕਿਉਂਕਿ ਹੁਣ ਕਿਸੇ ਵੇਲੇ ਕੀ ਹੁੰਦਾ, ਜਦੋਂ ਅਸਾਂ ਇਵੇਂ ਦਾ ਨਰੇਟਿਵ ਫੈਲਾ ਦਿੰਦੇ ਆ ਨਾ ਕਿ ਬਹੁਤ ਭਰ ਲਿਆ ਲੋਕਾਂ ਨੇ, ਬਹੁਤ ਭਰ ਲਿਆ, ਫਿਰ ਮਦਦ ਵਾਲੇ ਹੱਥ ਵੀ ਪਿਛਾਂਹ ਹੋ ਜਾਂਦੇ ਹੁੰਦੇ ਆ।
ਜੀ। ਨਹੀਂ ਨਹੀਂ, ਮੈਂ ਹੁਣੇ ਇੱਕ ਵੀਡੀਓ ਵੇਖੀ ਹੋਈ ਹੈ ਜਿਹਦੇ ਵਿੱਚ ਕਹਿ ਰਹੇ ਕਿ ਭਾਜੀ ਲੋੜਵੰਦਾਂ ਤੱਕ ਸਾਨੂੰ ਸਮਾਨ ਨਹੀਂ ਪਹੁੰਚਾਇਆ ਗਿਆ, ਅਸੀਂ ਕਿ ਗਰੀਬ ਕੁੜੀ ਦਾ ਵਿਆਹ ਕਰ ਦਾਂਗੇ ਪਰ ਗਾਂਹ ਸਮਾਨ ਲੈ ਕੇ ਨਹੀਂ ਆਉਂਦੇ।
ਹਾਂਜੀ, ਵੇਖੋ, ਐਵੇਂ ਦੇ ਨਿਰਾਸ਼ਾ 'ਚ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਹਮੇ ਅਸੀਂ ਉਹਨਾਂ ਲੀਡਰਾਂ ਨੂੰ ਜਿਨ੍ਹਾਂ ਨੇ ਸਾਨੂੰ ਹੁਣ ਤੱਕ ਸੱਤਰ ਅੱਸੀ ਸਾਲਾਂ 'ਚ ਲੁੱਟ-ਲੁੱਟ ਖਾ ਲਿਆ, ਅਸੀਂ ਉਹਨਾਂ ਨਾਲੋਂ ਤੇ ਪਿਛਾਂਹ ਹਟੇ ਨਹੀਂ।
ਹਾਂਜੀ। ਜੀ ਜੀ ਬਿਲਕੁਲ ਬਿਲਕੁਲ।
ਜਿਨ੍ਹਾਂ ਨੇ ਪੰਜਾਬ ਹੀ ਲੁੱਟ ਕੇ ਖਾ ਗਏ, ਦੇਸ਼ ਲੁੱਟ ਕੇ ਖਾ ਗਏ, ਰੇਤੇ ਖਾ ਗਏ, ਕੀ ਕੁਛ ਛੱਡੇ ਛੱਡਿਆ ਹੀ ਕੱਖ ਨਹੀਂ, ਨੌਜਵਾਨੀ ਨੂੰ ਨਸ਼ੇ 'ਚ ਗਾਲਤਾ, ਉਹਨਾਂ ਲੋਕਾਂ ਤੋਂ ਵੀ ਪਿਛਾਂਹ ਸਾਨੂੰ ਤੇ ਹਟ ਜਾਣਾ ਚਾਹੀਦਾ ਫਿਰ। ਪਰ ਕਿਉਂਕਿ ਜਦੋਂ ਬੰਦੇ ਦੇ ਦਿਲ ਨੂੰ ਠੇਸ ਵੱਜਦੀ ਹੈ ਨਾ, ਉਹ ਜਿਹੜਾ ਭਾਈ ਆ ਜਿਹਨੇ ਵੀ ਇਹ ਗੱਲ ਕਹੀ ਆ, ਦਿਲ ਨੂੰ ਠੇਸ ਵੱਜੀ ਹੋਊਗੀ।
ਹਾਂਜੀ।
ਅਸੀਂ ਕਹਿੰਦੇ ਵੀਰੇ, ਇੰਨੇ ਇਹ ਜਿਹੜੀ ਇਹ ਜ਼ਰੂਰਤ ਹੈ ਨਾ, ਉਹ ਜ਼ਰੂਰਤਮੰਦ ਵੇਖੀਏ ਵੀ ਜ਼ਰੂਰਤਮੰਦ ਕਿਤੇ ਇਸ ਚੱਕਰ 'ਚ ਕਿ ਸਾਡੀ ਕੋਈ ਗੈਰ ਜ਼ਰੂਰਤ ਵਾਲਾ ਬੰਦਾ ਸਾਡੀ ਚੀਜ਼ ਨਾ ਲੈ ਜਾਵੇ, ਇਸ ਚੱਕਰ ਦੇ ਵਿੱਚ ਪਛਾਣ ਇਸ ਕਰਕੇ ਨਾ ਹੋ ਇਸ ਕਰਕੇ ਨਾ ਹੋਈਏ ਕਿ ਉਹਦੇ ਚੱਕਰ ਦੇ ਵਿੱਚ ਫਿਰ ਵਾਕਈ ਜਿਹੜਾ ਇੱਕ ਜ਼ਰੂਰਤਮੰਦ ਹੈ ਕਿਤੇ ਉਹ ਵੀ ਰਹਿ ਜਾਵੇ। ਠੀਕ ਹੈ, ਤਾਂ ਇਹ ਵੀ ਇੱਕ ਆਪਣੇ ਸੰਵਿਧਾਨ ਦੀ ਭਾਵਨਾ ਕਿ ਜੇ ਕੋਈ ਕਾਨੂੰਨ ਇਵੇਂ ਦਾ ਕਿ ਜਿਹਦੇ ਕਰਕੇ ਸੌ ਜਿਹੜਾ ਹੈਗਾ ਆ ਅਪਰਾਧੀ ਉਹ ਸਜ਼ਾ ਤੋਂ ਬਚ ਸਕਦਾ, ਪਰ ਐਵੇਂ ਨਾ ਹੋਵੇ ਕਿ ਇੱਕ ਜਿਹੜਾ ਅਪਰਾਧੀ ਨਹੀਂ ਹੈਗਾ, ਜਿਹੜਾ ਨਿਰਦੋਸ਼ ਹੈ, ਉਹਨੂੰ ਸਜ਼ਾ ਹੋ ਜਾਵੇ, ਫਾਂਸੀ ਲੱਗ ਜੇ।
ਭੁੱਖਾ ਰਹਿ ਜੀ।
ਇਸ ਕਰਕੇ ਕੋਈ ਜਿਹਨੂੰ ਵਾਕਈ ਲੋੜ ਆ ਉਹ ਨਾ ਰਹਿ ਜਾਵੇ ਸਾਡੀ ਮਦਦ ਤੋਂ ਜਾਂ ਪਹੁੰਚਣ ਤੋਂ, ਕਿ ਕਿਉਂਕਿ ਕੁਛ ਸਾਡੀ ਮਦਦ ਦਾ ਵੱਧ ਫਾਇਦਾ ਲੈ ਕੇ ਇੱਦਾਂ ਲੋਕ ਰਹਿਣ।
ਭਾਜੀ, ਵੀਰ ਹਰਿਆਣੇ ਤੋਂ ਪਹੁੰਚੇ ਆ, ਪੰਜਾਬ ਦੀ ਮਦਦ ਵਾਸਤੇ ਲੈ ਕੇ ਪਹੁੰਚੇ ਆ, ਕਿਉਂਕਿ ਨੈਸ਼ਨਲ ਮੀਡੀਆ ਇਹੋ ਜਿਹੇ ਖਬਰਾਂ ਨਹੀਂ ਦਿਖਾਉਣ ਡਿਆ, ਸੋਸ਼ਲ ਮੀਡੀਆ ਰਾਹੀਂ ਵੇਖ ਕੇ ਪਹੁੰਚੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵੇਲੇ ਹਾਲਾਤਾਂ ਤੇ?
ਦੇਖੋ, ਜਿਹੜੀ ਗੱਲ ਨੈਸ਼ਨਲ ਮੀਡੀਆ ਦੀ ਆ, ਨੈਸ਼ਨਲ ਮੀਡੀਆ ਨੇ ਜ਼ਿਆਦਾਤਰ ਨੇ ਜ਼ਹਿਰ ਬੀਜਣ ਦੀ ਕੋਸ਼ਿਸ਼ ਕੀਤੀ ਹੈ ਹੁਣ ਤੱਕ, ਪਰ ਜੋ ਪੰਜਾਬ ਹਰਿਆਣਾ ਬਾਰੇ ਮਸ਼ਹੂਰ ਆ ਵੀ ਪੰਜਾਬ ਵੱਡਾ ਭਾਈ ਤੇ ਹਰਿਆਣਾ ਛੋਟਾ ਭਾਈ ਆ, ਉਹ ਜਦੋਂ ਵੱਡੇ ਭਾਈ ਤੇ ਮੁਸੀਬਤ ਆ ਤੇ ਛੋਟੇ ਭਾਈ ਉਹਦੇ ਵਾਸਤੇ ਹਾਜ਼ਰ ਹੋਇਆ, ਤੇ ਅਸੀਂ ਇਸ ਚੀਜ਼ ਵਾਸਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਜੀ। ਜੀ। ਜੀ।
ਔਰ ਅਸੀਂ ਇਹ ਵੀ ਕਹਿੰਦੇ ਕਿ ਜਿਵੇਂ ਪੰਜਾਬ ਹਮੇਸ਼ਾ ਹਰ ਸਟੇਟ ਦੇ ਨਾਲ ਖੜਾ, ਇਹ ਪਹਿਲਾਂ ਪੰਜਾਬ ਦਾ ਮਿਹਣਾ ਵੀ ਰਿਹਾ ਸਾਰੇ ਬਾਕੀ ਸਟੇਟਾਂ ਨੂੰ ਵੀ ਕਿ ਪੰਜਾਬ ਦੇ ਨਾਲ ਉਸ ਤਰੀਕੇ ਨਾਲ ਨਹੀਂ ਖੜਿਆ ਜਾਂਦਾ, ਖੜਦੀਆਂ ਸਟੇਟਾਂ, ਪਰ ਇਸ ਵਾਰੀ ਇਹ ਜਿਹੜੀ ਮੁਸੀਬਤ ਆਈ ਆ, ਔਰ ਇਹ ਵੀ ਸੋਸ਼ਲ ਮੀਡੀਆ ਦਾ ਹੀ ਸਾਰਾ ਪ੍ਰਤਾਪ ਆ ਕਿ ਇਸ ਤਰੀਕੇ ਦਾ ਨੈਰੇਟਿਵ ਦੂਜੇ ਸਟੇਟਾਂ 'ਚ ਵੀ ਗਿਆ।
ਜੀ। ਜੀ।
ਸਾਡੇ ਕੋਲ ਹਰਿਆਣੇ ਤੋਂ ਵੀ ਆਏ ਆ, ਯੂਪੀ ਤੋਂ ਵੀ ਆਏ ਆ, ਰਾਜਸਥਾਨ ਤੋਂ ਵੀ ਆਏ ਆ, ਉੱਤਰਾਖੰਡ ਤੋਂ ਵੀ ਆ ਸਪੋਰਟ ਆ ਰਹੀ ਆ, ਔਰ ਵੱਖ-ਵੱਖ ਸਟੇਟਾਂ ਦੇ ਉੱਤੋਂ ਜਿਹੜੇ ਇਹ ਮਦਦ ਲੈ ਕੇ ਵੀਰ ਇੱਥੇ ਪਹੁੰਚ ਰਹੇ ਆ, ਤੇ ਉਹਦੇ ਵਾਸਤੇ ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਆ।
ਜੀ। ਜੀ।
ਬਾਕੀ ਇਹ ਮੁਸੀਬਤ ਲੰਬੀ ਚੱਲੂਗੀ ਥੋੜ੍ਹੀ, ਇਹ ਕੋਈ ਮਹੀਨੇ ਖੰਡ ਦੀ ਖੇਡ ਨਹੀਂ ਹੈਗੀ।
ਜੀ। ਜੀ।
ਇਹਦੇ ਵਾਸਤੇ ਸਾਨੂੰ ਜ਼ਰੂਰਤ ਆ ਕਿ ਅਸੀਂ ਦਮਖਮ ਰੱਖ ਕੇ ਫੇਰ ਚੱਲਿਆ ਜਾਵੇ। ਜਿਹੜੀਆਂ ਵੀ ਅਦਰ ਸਟੇਟਾਂ ਤੋਂ ਵੀਰ ਆ ਰਹੇ ਆ, ਮਦਦ ਵਾਸਤੇ ਆ ਰਹੇ ਆ, ਉਹ ਠੀਕ ਹੈ, ਵਧੀਆ ਗੱਲ ਆ।
ਜੀ।
ਸਾਨੂੰ ਫੋਨ ਕਰਕੇ ਵੀ ਕਈਆਂ ਦੇ ਸਾਨੂੰ ਫੋਨ ਆਉਂਦੇ, ਹੋਰ ਵੀ ਆਉਂਦੇ ਹੋਣਗੇ, ਪਰ ਜਿੱਥੇ ਤੱਕ ਵੀ ਆਵਾਜ਼ ਜਾਂਦੀ ਆ ਉਹ ਸੁਣਨ ਸਮਝਣੀ ਚਾਹੀਦੀ ਆ ਕਿ ਜੋ ਜ਼ਰੂਰਤ ਦਾ ਸਮਾਨ ਆ ਉਹ ਲੈ ਕੇ ਆਇਆ ਜਾਵੇ ਜ਼ਰੂਰ। ਪਰ ਇਹ ਆ ਕਿ ਜਿਵੇਂ ਕਿ ਅੱਜ ਪਸ਼ੂਆਂ ਲਈ ਜੋ ਅਚਾਰ ਆ, ਅਚਾਰ ਦੀ ਜ਼ਰੂਰਤ ਆ, ਤੂੜੀ ਦੀ ਜ਼ਰੂਰਤ ਆ, ਤੂੜੀ ਦੇ ਨਾਲ ਚੌਕਰ ਦੀ ਜ਼ਰੂਰਤ ਆ।
ਜਿਵੇਂ ਕਿ ਜਿਵੇਂ ਕਿ ਜਿਵੇਂ ਕਿ ਜੀ। ਜੀ।
ਇਸ ਤਰੀਕੇ ਦੇ ਨਾਲ ਬਾਕੀ ਆਪਣੇ ਖਾਣ ਵਾਸਤੇ ਸੁੱਕਾ ਦੁੱਧ ਆ, ਉਹਦੀ ਜ਼ਰੂਰਤ ਆ, ਬੱਚਿਆਂ ਦੀਆਂ ਦਵਾਈਆਂ ਦੀ ਜ਼ਰੂਰਤ ਆ, ਬੱਚਿਆਂ ਵਾਸਤੇ ਦੁੱਧ ਦੀ ਜ਼ਰੂਰਤ ਆ, ਹੋਰ ਰਾਸ਼ਨ ਪਾਣੀ ਦੇ ਵਿੱਚ ਖੰਡ ਹੋ ਗਿਆ, ਆਟਾ ਹੋ ਗਿਆ, ਇਹਨਾਂ ਚੀਜ਼ਾਂ ਦੀ ਜ਼ਰੂਰਤ ਆ, ਦਾਲਾਂ ਹੋ ਗਈਆਂ, ਚੌਲ ਹੋ ਗਏ।
ਜੀ। ਜੀ।
ਉਹਦੇ ਵਾਸਤੇ ਇੱਕ ਇੱਕ ਤੇ ਤਿਆਰੀ ਕੀਤੀ ਜਾਵੇ। ਤੇ ਦੂਸਰਾ ਇਹ ਚੀਜ਼ ਆ ਕਿ ਜਦੋਂ ਟਾਈਮ ਨਿਕਲੂਗਾ ਅਗਲਾ ਆਉਣ ਵਾਲਾ, ਜਦੋਂ ਸਕੂਲ ਲੱਗਣਗੇ, ਉਸ ਟਾਈਮ ਇੱਕ ਮੁਸੀਬਤ ਵੱਡੀ ਸਾਹਮਣੇ ਆਊਗੀ ਕਿ ਜ਼ਿਆਦਾਤਰ ਹੜ੍ਹ ਵਾਲੇ ਘਰਾਂ ਦੇ ਵਿੱਚ ਸਕੂਲਾਂ ਦੇ ਬੱਚਿਆਂ ਦੀਆਂ ਕਿਤਾਬਾਂ ਵੀ ਖਰਾਬ ਹੋ ਗਈਆਂ ਹੋਣਗੀਆਂ।
ਜੀ।
ਸੋ ਬੱਚਿਆਂ ਦੀਆਂ ਕਿਤਾਬਾਂ ਵੀ ਸਾਨੂੰ ਸਕੂਲਾਂ 'ਚ ਵਿਜ਼ਿਟ ਕਰਨਾ ਚਾਹੀਦਾ। ਜਦੋਂ ਸਕੂਲ ਦੁਬਾਰੇ ਲੱਗਦੇ, ਜਿੰਨਾ ਬੱਚਿਆਂ ਦੀਆਂ ਕਿਤਾਬਾਂ ਖਰਾਬ ਹੋ ਗਈਆਂ ਉਹਨਾਂ ਨੂੰ ਕਿਤਾਬਾਂ ਦਾ ਵੀ ਸਾਨੂੰ ਇੰਤਜ਼ਾਮ ਕਰਕੇ ਦੇਣਾ ਚਾਹੀਦਾ, ਜਿਹੜੇ ਨਹੀਂ ਲੈ ਸਕਦੇ।
ਜੀ।
ਸਕੂਲਾਂ ਦੀਆਂ ਯੂਨੀਫਾਰਮਾਂ ਵੀ ਖਰਾਬ ਹੋ ਗਈਆਂ।
ਆ ਬੜੀ।